Amritsar 'ਚ ਐਕਸਾਈਜ਼ ਵਿਭਾਗ ਨੇ ਵੱਡਾ ਐਕਸ਼ਨ ਕਰਦੇ ਹੋਏ ਸਰਹੱਦੀ ਪਿੰਡ ਭੂਤਨਪੁਰਾ ਦੇ ਵਿੱਚ ਨਾਜਾਇਜ਼ ਸ਼ਰਾਬ ਬਰਾਮਦ ਕੀਤੀ ਹੈ। ਇੱਥੇ ਕੁਝ ਲੀਟਰ ਨਹੀਂ ਬਲਕਿ ਹਜ਼ਾਰਾਂ ਲੀਟਰ ਕੱਚੀ ਲਾਹਣ ਜ਼ਬਤ ਕੀਤੀ ਗਈ ਹੈ, ਜਿੱਥੇ ਕਿ ਇੱਕ ਹਜ਼ਾਰ ਸਾਢੇ ਅੱਠ ਸੌ ਲੀਟਰ ਕੱਚੀ ਲਾਹਣ ਇੱਥੇ ਬਣਾ ਰਹੇ ਸੀ। ਦੋ ਚਾਲੂ ਭੱਠੀਆਂ ਦਾ ਸਮਾਨ ਵੀ ਮੌਕੇ ਤੇ ਹੀ ਕਾਬੂ ਕੀਤਾ ਗਿਆ। ਇੱਥੇ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਐਕਸਾਈਜ਼ ਵਿਭਾਗ ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਟੀਮ ਭੇਜੀ ਗਈ ਸੀ। ਇਹਨਾਂ ਟੀਮਾਂ ਨੇ ਜਾ ਕੇ ਜਾਂਚ ਕੀਤੀ ਤਾਂ ਇੱਕ ਪਾਸੇ ਤਾਂ ਦਾਰੂ ਬਣਾਉਣ ਦਾ ਸਮਾਨ ਮਿਲਿਆ ਤੇ ਦੂਸਰੇ ਪਾਸੇ ਭੱਠੀ ਚੱਲ ਰਹੀ ਸੀ ਤੇ ਐਸੇ ਦੇ ਵਿੱਚ ਲਿਫਾਫਿਆਂ ਦੇ ਵਿੱਚ ਭਰ ਕੇ ਰੱਖੀ ਹੋਈ ਸ਼ਰਾਬ ਤੇ ਮੌਕੇ ਤੇ ਹੀ ਉਹ ਲਾਹਣ ਵੀ ਬਰਾਮਦ ਹੋਇਆ, ਜਿਸ ਤੋਂ ਅੱਗੇ ਹਜ਼ਾਰਾਂ ਲੀਟਰ ਸ਼ਰਾਬ ਬਣਾ ਕੇ ਇਹਨਾਂ ਨੇ ਭੋਲੇ ਭਾਲੇ ਲੋਕਾਂ ਨੂੰ ਵੇਚਣੀ ਸੀ। ਐਸੇ ਦੇ ਵਿੱਚ ਇੱਕ ਹਜ਼ਾਰ ਸਾਢੇ ਅੱਠ ਸੌ ਕਿਲੋ ਕੱਚੀ ਲਾਹਣ, ਢਾਈ ਸੌ ਬੋਤਲਾਂ ਨਾਜਾਇਜ਼ ਦੇਸੀ ਸ਼ਰਾਬ ਤੇ ਦੋ ਚਾਲੂ ਭੱਠੀਆਂ ਨੂੰ ਮੌਕੇ ਤੇ ਹੀ ਬੰਦ ਕਰਾਇਆ। ਤੇ ਇਸ ਵੱਡੀ ਸਫਲਤਾ ਤੋਂ ਬਾਅਦ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਦੀ ਉਹਨਾਂ ਨੂੰ ਸੂਚਨਾ ਮਿਲੀ ਸੀ, ਜਿਸ ਸੂਚਨਾ ਦੇ ਚੱਲਦੀ ਪਿੰਡ ਭੂਤਨਪੁਰਾ ਦੇ ਵਿਖੇ ਪਹੁੰਚੇ ਤੇ ਰੇਡ ਕੀਤੀ। ਇੱਥੇ ਪ੍ਰੀਤ ਸਿੰਘ ਨਾਂ ਦਾ ਇੱਕ ਵਿਅਕਤੀ, ਜਿਸ ਦੇ ਘਰੋਂ ਸਤਾਰਾਂ ਸੌ ਲੀਟਰ ਕੱਚੀ ਲਾਹਣ ਮਿਲੀ ਤੇ ਢਾਈ ਸੌ ਬੋਤਲਾਂ ਨਾਜਾਇਜ਼ ਦੇਸੀ ਸ਼ਰਾਬ ਮਿਲੀ ਹੈ। ਤੇ ਦੂਸਰੇ ਪਾਸੇ ਇੱਕ ਚਾਲੂ ਭੱਠੀ ਚੱਲ ਰਹੀ ਸੀ, ਜੋ ਕਿ ਬੱਬੂ ਸਿੰਘ ਪੁੱਤਰ ਅਜੈਬ ਸਿੰਘ ਨਾਂ ਦਾ ਵਿਅਕਤੀ ਹੈ, ਉਸ ਦੇ ਘਰੋਂ ਵੀ ਭੱਠੀ ਤਾਂ ਬੰਦ ਕਰਾਈ ਹੀ ਕਰਾਈ ਤੇ ਡੇਢ ਸੌ ਕਿਲੋ ਕੱਚੀ ਲਾਹਣ ਵੀ ਉਸ ਦੇ ਘਰ ਦੇ ਵਿੱਚੋਂ ਬਰਾਮਦ ਕੀਤੀ ਗਈ ਹੈ। ਐਸੇ ਦੱਸਦੀ ਹੈ ਕਿ ਚਾਲੂ ਭੱਠੀ ਦਾ ਸਮਾਨ ਵੀ ਹੁਣ ਜ਼ਬਤ ਕਰ ਲਿਆ ਗਿਆ ਤੇ ਨਾਲੋਂ ਨਾਲ ਇਹਨਾਂ ਦੋਵਾਂ ਵਿਅਕਤੀਆਂ ਦੇ ਵਿਰੁੱਧ ਐਕਸਾਈਜ਼ ਐਕਟ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਜੇਕਰ ਤਸਵੀਰਾਂ ਵੱਲ ਦੇਖੀਏ ਤਾਂ ਘਰ ਦੇ ਵਿੱਚ ਹੀ ਪੂਰੇ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਸੀ। ਐਸੇ ਦੇ ਵਿੱਚ ਵੱਡੇ ਵੱਡੇ ਇਹਨਾਂ ਨੇ ਪਤੀਲੇ ਰੱਖੇ ਹੋਏ, ਜਿਸ ਦੇ ਵਿੱਚ ਨਜਾਇਜ਼ ਸ਼ਰਾਬ ਬਣਾਉਂਦੇ ਰਹੇ ਨੇ ਤੇ ਇਹੀ ਸ਼ਰਾਬ ਸਸਤੇ ਰੇਟ ਦੇ ਵਿੱਚ ਉੱਥੇ ਨੇੜੇ ਤੇੜੇ ਦੇ ਲੋਕਾਂ ਨੂੰ ਵੇਚ ਕੇ ਇਹ ਖੂਬ ਮੁਨਾਫਾ ਕਮਾ ਰਹੇ ਸੀ, ਜਿਸ ਦੇ ਨਾਲ ਮਾਲੀਏ ਦੇ ਨੁਕਸਾਨ ਤਾਂ ਪੰਜਾਬ ਸਰਕਾਰ ਨੂੰ ਹੋ ਹੀ ਰਿਹਾ ਸੀ, ਪਰ ਦੂਸਰੇ ਪਾਸੇ ਜੇ ਗੱਲ ਕਰੀਏ ਆਮ ਲੋਕਾਂ ਦੀ ਸਿਹਤ ਨਾਲ ਖਿਲਵਾੜ ਵੀ ਹੋ ਰਿਹਾ ਸੀ, ਕਿਉਂਕਿ ਐਸਾ ਹੀ ਅਸੀਂ ਮਾਮਲਾ ਪਹਿਲਾਂ ਵੀ ਦੇਖਿਆ ਜਦ ਪੰਜਾਬ ਭਰ ਦੇ ਵਿੱਚ ਨਜਾਇਜ਼ ਦਾਰੂ ਤੇ ਨਕਲੀ ਸ਼ਰਾਬ ਪੀਣ ਦੇ ਨਾਲ ਕਈ ਲੋਕਾਂ ਦੀ ਮੌਤ ਹੋ ਗਈ ਸੀ ਤੇ ਹੁਣ ਐਕਸਾਈਜ਼ ਵਿਭਾਗ ਦੇ ਵੱਲੋਂ ਐਕਸ਼ਨ ਕੀਤਾ ਗਿਆ।
ਮੇਰਾ ਨਾਮ ਜਗਦੀਪ ਕੌਰ ਹੈ, ਮੈਂ ਐਕਸਾਈਜ਼ ਇੰਸਪੈਕਟਰ ਅਜਨਾਲਾ ਸਰਕਲ ਤੋਂ ਅੰਮ੍ਰਿਤਸਰ ਟੂ ਦੇ ਅੰਡਰ। ਤੇ ਅੱਜ ਅਸੀਂ ਸਰਦਾਰ ਸੁਖਵਿੰਦਰ ਸਿੰਘ ਜੋ ਸਾਡੇ ਏਟੀਸੀ ਨੇ ਤੇ ਸ਼੍ਰੀ ਮਨੀਸ਼ ਗੋਇਲ ਜੀ ਈਟੀਓ ਸਾਹਿਬ ਦੇ ਕਹਿਣ ਤੇ ਰੇਡ ਕੀਤਾ ਗਿਆ ਸੀਗਾ ਪਿੰਡ ਭੂਤਨਪੁਰਾ ਵਿਖੇ। ਦੋ ਘਰ ਦੇ ਵਿੱਚ ਰਿਕਵਰੀ ਹੋਈ ਹੈ। ਇੱਕ ਪ੍ਰੀਤ ਸਿੰਘ ਸਨ of Lala Singh, ਜਿਸ ਦੇ ਘਰੋਂ ਤਕਰੀਬਨ ਸਤਾਰਾਂ ਸੌ ਲੀਟਰ ਲਾਹਨ ਹੈ ਤੇ ਢਾਈ ਸੌ ਬੋਤਲ ਦੇ ਕਰੀਬ ਸ਼ਰਾਬ ਹੈ ਤੇ ਇੱਕ ਚਾਲੂ ਭੱਠੀ ਵੀ ਮਿਲੀ ਹੈ। ਤੇ ਦੂਸਰਾ ਹੈਗਾ ਬੱਬੂ ਸਿੰਘ ਸਨ of Ajaib Singh, ਜਿਸ ਦੇ ਘਰੋਂ ਡੇਢ ਸੌ ਲੀਟਰ ਲਾਹਨ ਦੇ ਅ, ਮਿਲੀ ਹੈ ਤੇ ਨਾਲ ਭੱਠੀ, ਚਾਲੂ ਭੱਠੀ ਦਾ ਸਮਾਨ ਮਿਲਿਆ ਹੈਗਾ ਸਾਨੂੰ ਉਹਨਾਂ ਦੇ ਘਰ ਵਿੱਚੋਂ।
ਮੈਡਮ, ਕੋਈ ਗ੍ਰਿਫਤਾਰੀ ਵੀ ਹੋਈ ਹੈ?
ਹਾਂਜੀ, ਬੱਬੂ ਸਿੰਘ ਸਨ of Ajaib Singh ਦੀ ਜੋ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਜੀ।
ਤਾਂ ਮੈਮ, ਇਹਨਾਂ ਦੇ ਉੱਤੇ ਪਹਿਲਾਂ ਵੀ ਕੋਈ ਐਕਸਾਈਜ਼ ਦੇ ਮਾਮਲੇ ਦਰਜ ਸੀ?
ਮੇਬੀ ਹੋਣਗੇ।
ਤਾਂ ਮੈਂ ਕੀ ਕੀ ਤਾੜਨਾ ਕਰਨਾ ਚਾਹੁੰਦੇ ਹੋ ਜਿਹੜੇ ਲੋਕ ਨਜਾਇਜ਼ ਸ਼ਰਾਬ ਕੱਢਦੇ ਆ?
ਹੋਈ ਹੋਈ ਆ। ਇਹਨਾਂ ਨੂੰ ਵਾਰ-ਵਾਰ ਇਹੀ ਕਹਿ ਰਹੇ ਹਾਂ ਕਿ ਸ਼ਰਾਬ ਨਾ ਕੱਢੋ, ਬਹੁਤ ਮਾੜੀ ਹੈ। ਹੁਣ ਪਿੱਛੇ ਸਰੂੰ- ਸੰਗਰੂਰ ਵੀ ਕਾਂਡ ਹੋਇਆ, ਇਸ ਦੇ ਨਾਲ ਹੀ ਕਾਫੀ ਲੋਕਾਂ ਦੀ ਜਾਨ ਜਾ ਚੁੱਕੀ ਹੈ ਇਹਦੇ ਨਾਲ। ਤੇ ਇਹੀ ਕਹਿੰਦੇ ਆ ਕਿ ਨਾ ਇਹ ਕੰਮ ਕਰੋ। ਜਿਹੜੀ ਇਹ ਨਜਾਇਜ਼ ਸ਼ਰਾਬ ਹੈ, ਵੈਸੇ ਵੀ ਬਹੁਤ ਖਤਰਨਾਕ ਹੈ, ਖਰਾਬ ਹੈ। ਤੇ
ਮੈਂ ਲਗਾਤਾਰ ਰੇਡਸ ਜਾਰੀ ਰਹਿਣਗੀਆਂ ਅੱਗੇ ਵੀ?
ਬਿਲਕੁਲ ਜੀ, ਜਾਰੀ ਰਹਿਣਗੇ ਅੱਗੇ ਵੀ।